ਲੋਕ ਸਭਾ ਇਲੈਕਸ਼ਨਸ ਵਿੱਚ ਕਾਂਗਰਸ ਨੇ punjab ਅੰਦਰ ਬਹੁਤ ਬਿਹਤਰ ਪ੍ਰਦਰਸ਼ਨ ਕੀਤਾ ਹੈ ਤੇ ਗੱਲ ਕਰ ਲਈਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਲਗਾਤਾਰ ਤੀਸਰੀ ਵਾਰ ਅੰਮ੍ਰਿਤਸਰ ਦੇ ਲੋਕਾਂ ਨੇ ਗੁਰਜੀਤ ਸਿੰਘ ਔਜਲਾ ਨੂੰ ਜਿੱਤ ਦੀ ਹੈਟ੍ਰਿਕ ਦਵਾਈ ਹੈ ਤੇ ਇਸ ਜਿੱਤ ਵਿੱਚ O B C ਮੋਰਚਾ ਦੀ ਬੜੀ ਅਹਿਮ ਭੂਮਿਕਾ ਰਹੀ ਹੈ। ਮੇਰੇ ਨਾਲ punjab O B C ਮੋਰਚਾ ਤੇ ਕਾਂਗਰਸ ਦੇ ਪ੍ਰਧਾਨ ਨੇ ਸਰਬਜੀਤ ਸਿੰਘ ਜੰਡਿਆਲਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਪੂਰਾ? ਤੁਸੀਂ ਦੋ ਹਲਕਿਆਂ ਵਿੱਚ ਡਿਊਟੀ ਦਿੱਤੀ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਿਆ ਸੀ ਔਰ ਜਿਹੜੇ ਕਿੰਨੀ ਕੁ ਵਧੀਆ ਭੂਮਿਕਾ ਜਿਹੜੀ O B C ਮੋਰਚੇ ਨੇ ਨਿਭਾਈ ਹੈ punjab ਅੰਦਰ?
ਸਭ ਤੋਂ ਪਹਿਲਾਂ ਤੇ ਸਿਕੰਦਰ ਜੀ, ਤੁਹਾਡਾ ਔਰ dainiksavera ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਗੱਲ ਰਹੀ ਲੋਕ ਸਭਾ ਅੰਮ੍ਰਿਤਸਰ ਔਰ ਲੋਕ ਸਭਾ ਖਡੂਰ ਸਾਹਿਬ ਦੀ, ਬਹੁਤ ਵਧੀਆ ਤਰੀਕੇ ਨਾਲ ਆਪਣੀ ਭੂਮਿਕਾ ਨਿਭਾਈ ਆ। ਪਾਰਟੀ ਨੇ ਡਿਊਟੀ ਲਾਈ ਸੀਗੀ ਔਰ ਅਸੀਂ ਰਾਤ ਦਿਨ ਮਿਹਨਤ ਕੀਤੀ ਤੇ ਜਿਹੜਾ ਤੁਸੀਂ ਦੇਖ ਲਿਆ, ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਗੁਰੂ ਨਗਰੀ ਤੋਂ ਤੀਸਰੀ ਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਜਿਹੜਾ ਬਹੁਤ ਵੱਡੀ ਲੀਡ ਨਾਲ ਜਿਹੜੀ ਜਿੱਤ ਮਿਲੀ ਆ ਤੇ ਉਹ ਅੱਜ ਸਾਰੀ ਨਗਰੀ ਦੇ ਵਿੱਚ ਖੁਸ਼ੀ ਦੀ ਲਹਿਰ ਆ। ਤੇ ਇਹ ਜਿਹੜਾ ਸਾਨੂੰ ਜਦੋਂ ਟਾਈਮ ਟਾਈਮ ਤੇ ਕੰਮ ਕਰਨਾ ਪੈਂਦਾ ਨਾ, ਜਿੱਦਾਂ ਜੋ ਡਿਮਾਂਡ ਆ, ਜੇਕਰ ਤੁਸੀਂ ਨਹੀਂ ਕੰਮ ਕਰੋਗੇ, ਲੋਕਾਂ ਨਾਲ ਝੂਠੇ ਵਾਅਦੇ ਕਰੋਗੇ ਤੇ ਫਿਰ ਜ਼ਮਾਨਤਾਂ ਵੀ ਜ਼ਬਤ ਹੁੰਦੀਆਂ ਵਾ। ਤੇ ਔਜਲਾ ਸਾਹਿਬ ਨੇ ਕੰਮ ਕੀਤੇ ਸੀਗੇ ਤੇ ਉਹ ਜਿਹੜੇ ਦੋ ਵਾਰ ਕੰਮ ਕੀਤੇ ਸੀਗੇ, ਉਹਨਾਂ ਦੇ ਬਿਹੇਵ ਤੇ ਹੀ ਤੀਸਰੀ ਵਾਰ ਜਿਹੜਾ ਲੋਕਾਂ ਨੇ ਉਹਨਾਂ ਨੂੰ ਜਿਹੜਾ ਵਾ ਮੌਕਾ ਦਿੱਤਾ।
ਰਾਹੁਲ ਗਾਂਧੀ ਨਾਲ ਸਿੱਧੀ ਮੁਲਾਕਾਤ ਵੀ ਹੋਈ ਸੀ ਤੁਹਾਡੀ, ਕਿੰਨਾ ਕੁ ਮੋਬਿਲਾਈਜ਼ ਕਰਨ ਵਿੱਚ ਕਾਮਯਾਬ ਰਹੇ ਨੇ ਰਾਹੁਲ ਗਾਂਧੀ ਵਰਕਰਸ ਨੂੰ ਜਾਂ O B C ਮੋਰਚੇ ਨੂੰ?
ਦੇਖੋ, ਰਾਹੁਲ ਗਾਂਧੀ ਜੀ ਤੇ ਮੈਂ ਤਾਂ ਸਲੂਟ ਕਰਦਾ ਐਸੇ ਇਨਸਾਨ ਨੂੰ ਵੀ ਜਿਹੜੇ ਹਰ ਕਿਸੇ ਦੀ ਗੱਲ ਕਰਦੇ, ਖਾਸ ਕਰਕੇ O B C ਦੀ, ਘੱਟ ਗਿਣਤੀਆਂ ਦੀ, ਐਸ ਸੀ ਦੀ, ਐਸ ਟੀ ਦੀ। ਤੇ ਰਾਹੁਲ ਗਾਂਧੀ ਜੀ ਤੇ ਕਹਿੰਦੇ ਵੀ ਜਿਸ ਦੀ ਜਿੰਨੀ ਹਿੱਸੇਦਾਰੀ ਉਸ ਦੀ ਉਨੀ ਭਾਗੀਦਾਰੀ। ਔਰ ਇਹੋ ਜਿਹੇ ਇਨਸਾਨ ਨਾਲ ਕੰਮ ਕਰਕੇ ਬਹੁਤ ਖੁਸ਼ੀ ਮਿਲਦੀ ਆ। ਔਰ ਰਾਹੁਲ ਗਾਂਧੀ ਜੀ ਜਿਸ ਦਿਨ ਇੱਥੇ ਆਏ ਸੀ ਨਾ ਅੰਮ੍ਰਿਤਸਰ, ਉਸ ਦਿਨ ਤਾਂ ਇੱਕ ਤਰਫਾ ਹੀ ਹੋ ਗਿਆ ਸੀ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਲੜਾਈ ਲੜ ਰਹੀ ਆ, ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਆ। ਅਸੀਂ ਕੋਈ ਧਰਮ ਦੇ ਨਾਮ ਤੇ ਰਾਜਨੀਤੀ ਨਹੀਂ ਕੀਤੀ। ਔਰ ਇਸ ਲੜਾਈ ਦੇ ਵਿੱਚ ਜਿਸ ਦਿਨ ਰਾਹੁਲ ਗਾਂਧੀ ਜੀ ਆਏ, ਉਹ ਇੱਕ ਤਰਫਾ ਹੀ ਹੋ ਗਿਆ। ਲੋਕਾਂ ਨੇ ਮਨ ਬਣਾ ਲਿਆ ਸੀਗਾ ਕਿ ਜੇਕਰ ਦੇਸ਼ ਦੇ ਵਿੱਚ ਮਹਿੰਗਾਈ ਨੂੰ ਠੱਲ ਕੋਈ ਪਾ ਸਕਦਾ ਔਰ ਰੋਜ਼ਗਾਰ ਦੇ ਸਕਦਾ, ਜਿਵੇਂ ਸਾਡੇ ਨੌਜਵਾਨ ਛੱਡ ਛੱਡ ਕੇ ਬਾਹਰ ਜਾਈ ਜਾ ਰਹੇ ਆ, ਤੇ ਉਹ ਇੱਕ ਆਸ ਦੀ ਕਿਰਨ ਆ ਉਹ ਸ਼੍ਰੀ ਰਾਹੁਲ ਗਾਂਧੀ। ਤੇ ਇਸ ਕਰਕੇ ਜਦੋਂ ਰਾਹੁਲ ਗਾਂਧੀ ਜੀ ਆਏ, ਉਹ ਤੇ ਇੱਕ ਤਰਫਾ ਹੀ ਹੋ ਗਿਆ ਸੀਗਾ।
ਜਦੋਂ ਇਲੈਕਸ਼ਨ ਆਉਂਦੇ ਨੇ ਉਦੋਂ O B C, B C ਬਹੁਤ ਸਾਰੇ ਕਾਸਟਾਂ ਨੂੰ ਯਾਦ ਕੀਤਾ ਜਾਂਦਾ, ਪਰ ਜਦੋਂ ਇਲੈਕਸ਼ਨ ਲੰਘ ਜਾਂਦੇ ਨੇ ਤੇ ਫਿਰ ਲੋਕੀ ਉੱਥੇ ਹੀ, ਉਹਨਾਂ ਦੇ ਹੱਕ ਕਿੱਥੇ ਨੇ?
ਦੇਖੋ, ਹੱਕ ਦੀ ਗੱਲ ਜੇ ਤੁਹਾਨੂੰ ਕਹੀਏ ਵੀ ਜੇ ਤੇ ਸਟੇਟਾਂ ਦੀ ਗੱਲ ਕਰੀਏ, ਸਤਾਈ ਪਰਸੈਂਟ ਕੋਟਾ ਜਿਹੜਾ ਵਾ O B C ਦਾ, ਉਹ punjab 'ਚ ਤੇ ਕੋਈ ਗੱਲ ਹੀ ਨਹੀਂ ਕਰਦਾ, ਬਾਕੀ ਲਗਭਗ ਲਾਗੂ ਹੋ ਗਿਆ ਕਈਆਂ ਜਗ੍ਹਾ ਤੇ।
ਹੂੰ
ਔਰ ਜੇ ਇੱਥੇ ਅਸੀਂ ਗੱਲ ਕਰਦੇ ਹਾਂ ਤੇ ਸਾਨੂੰ ਮਤਲਬ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। punjab ਦੇ ਵਿੱਚ ਪਝੱਤਰ ਕਾਸਟਾਂ ਨੇ O B C ਦੀਆਂ, ਪਰ ਜੇਕਰ ਗੱਲ ਕਾਂਗਰਸ ਦੀ ਕਰੀਏ ਤੇ ਇੱਕ ਅੱਜ ਆਸ ਦੀ ਕਿਰਨ ਜਾਗੀ ਆ, ਉਹ ਰਾਹੁਲ ਗਾਂਧੀ ਜੀ।
ਹੂੰ
ਹਰ ਜਗ੍ਹਾ ਤੁਸੀਂ ਦੇਖਿਆ O B C ਦੀ ਗੱਲ ਕਰਦੇ ਨੇ ਔਰ ਸਾਨੂੰ ਹੁਣ ਆਸ ਆ ਵੀ ਬਹੁਤ ਜਲਦ ਜਿਹੜਾ ਸਾਡਾ ਵਾ punjab ਦੇ ਵਿੱਚ ਸਤਾਈ ਪਰਸੈਂਟ ਕੋਟਾ ਜਿਹੜਾ ਸਾਡਾ ਲਾਗੂ ਹੋ ਜਾਊ।
ਪਰ ਲੰਮਾ ਸਮਾਂ ਕਾਂਗਰਸ ਨੇ ਦੇਸ਼ ਅੰਦਰ, punjab ਅੰਦਰ ਰਾਜ ਕੀਤਾ, ਸੱਤਾ ਵਿੱਚ ਰਹੀ, ਪਰ ਕਿਉਂ ਕਿਉਂ ਨਹੀਂ ਹੱਕ ਦਿਵਾ ਸਕੀ ਜਿਹੜੀ ਕਿ O B C ਤੇ B C ਸੀ?
ਦੇਖੋ, ਸਾਡੇ ਅਗਾੜੀ ਨਾ ਸਾਡੇ ਆਪਣੇ ਹੀ ਟੋਏ ਪੁੱਟ ਦਿੰਦੇ ਆ, ਉੱਥੇ ਅਸੀਂ ਕਿਸੇ ਨੂੰ ਕੀ ਦੋਸ਼ੀ ਦਈਏ? ਜਦੋਂ ਸਾਡੇ ਜਿਹੜੇ ਨੁਮਾਇੰਦੇ ਹੁੰਦੇ ਆ, ਕੁਛ ਉਹ ਪਤਾ ਵੀ ਨਹੀਂ ਹੁੰਦਾ, ਸਾਨੂੰ ਵੀ ਨਹੀਂ ਪਤਾ ਹੁੰਦਾ ਕਿੱਥੋਂ ਆਉਂਦੇ, ਪੈਰਾਸ਼ੂਟ ਰਾਹੀਂ ਉਹ ਅਗਾੜੀ ਆਉਂਦੇ ਜਦੋਂ ਤੇ ਉਹ ਸਾਡੀਆਂ ਜੜ੍ਹਾਂ ਵੱਢ ਕੇ ਗਾਂਹ ਜਾਂਦੇ ਆ।
ਪਰ ਅਸੀਂ ਜਿਹੜੀ ਤੁਸੀਂ ਗੱਲ ਕਹੀ ਵੀ ਹਰ ਜਗ੍ਹਾ ਆਪਣਾ ਪਾਰਟੀ ਪ੍ਰਤੀ ਜਿਹੜੇ ਵਫਾਦਾਰ ਰਹੇ ਆ, ਅੱਜ ਵੀ ਜੇ ਤੁਸੀਂ ਗੱਲ ਕਰੋ ਤੇ O B C ਦਾ ਜਿਹੜਾ ਵਾ ਉਹ ਅੰਮ੍ਰਿਤਸਰ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਅਹਿਮ ਰੋਲ ਨਿਭਾਇਆ ਵਾ ਤੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਜੇ ਗੁਰੂ ਨਗਰੀ ਦੀ ਗੱਲ ਕਰੀਏ ਤੇ ਇੱਥੇ ਤੇ O B C ਵਰਗ ਨੇ ਕਿੰਨਾ ਸਾਥ ਦਿੱਤਾ, ਉਹ ਸਰਦਾਰ ਔਜਲਾ ਜੀ ਤੁਹਾਨੂੰ ਦੱਸ ਸਕਦੇ ਆ, ਔਰ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਸਾਡੇ ਜਿੰਨੇ punjab 'ਚ ਖਲੋਤੇ ਸੀ ਉਹ ਦੱਸ ਸਕਦੇ ਆ ਵੀ O B C ਨੇ ਆਪਣਾ ਇੱਕ ਇੱਕ ਅਹਿਮ ਰੋਲ ਨਿਭਾਇਆ ਹਰ ਜਗ੍ਹਾ ਤੇ, ਕੋਈ ਕਸਰ ਨਹੀਂ ਛੱਡੀ। ਤੇ ਹੁਣ ਅਸੀਂ ਵੀ ਆਸ ਕਰਦੇ ਹਾਂ ਵੀ ਇਹ ਨੁਮਾਇੰਦੇ ਸਾਡੇ ਨਾਲ ਖਲੋ ਕੇ ਸਾਡਾ ਜਿਹੜਾ ਸਤਾਈ ਪਰਸੈਂਟ ਕੋਟਾ ਵਾ ਉਹ ਲਾਗੂ ਕਰਵਾਉਣਗੇ। ਇਹ ਗੱਲ ਦਾ ਤੁਸੀਂ ਵੀ ਪੁੱਛਿਓ, ਔਜਲਾ ਸਾਹਿਬ ਤੁਹਾਨੂੰ ਦੱਸਣਗੇ ਵੀ ਸਾਡਾ ਕੀ ਰੋਲ ਸੀ, ਅਸੀਂ ਕਿੰਨਾ ਕੁ ਕੰਮ ਕੀਤਾ ਵਾ।
ਪਰ ਦੇਸ਼ ਅੰਦਰ ਜੇ ਗੱਲ ਕਰ ਲਈ, ਸਤਾਈ ਪਰਸੈਂਟ ਕੋਟਾ ਤੁਸੀਂ ਕਹਿੰਦੇ punjab 'ਚ ਨਹੀਂ ਹੈਗਾ, ਬਾਕੀ ਸਾਰੇ ਥਾਵਾਂ ਤੇ ਹੈ। ਕਿਆ ਨੁਮਾਇੰਦਗੀ ਦਿੱਤੀ ਕਾਂਗਰਸ ਨੇ, ਟਿਕਟਾਂ ਦਿੱਤੀਆਂ ਉਸ ਹਿਸਾਬ ਨਾਲ?
ਬਿਲਕੁਲ ਅਸੀਂ ਮੰਗਦੇ ਸੀਗੇ। ਗੱਲ ਇਹ ਆ ਵੀ ਜਦੋਂ ਪਿੱਛੇ ਜੇ ਸਰਦਾਰ ਚੰਨੀ ਜੀ ਦੀ ਆਪਣਾ ਸਰਕਾਰ ਸੀਗੀ, ਉਸ ਵੇਲੇ ਜਿਹੜੇ ਸਾਡੇ ਕੁਛ ਕੈਬਨਿਟ ਦੇ ਮੰਤਰੀ ਬਣਾਏ ਤੇ ਸਮਾਂ ਥੋੜ੍ਹਾ ਸੀਗਾ, ਤੇ ਹੁਣ ਅਸੀਂ ਜਿਹੜਾ ਆਪਣੇ ਕਾਂਗਰਸ ਪਾਰਟੀ ਕੋਲ ਜਿੱਥੇ ਜਿੱਥੇ ਮੰਗ ਕੀਤੀ ਆ ਤੇ ਉਹ ਸਾਡਾ ਜਿਹੜਾ ਬਣਦਾ ਹੱਕ ਸਾਨੂੰ ਮਿਲ ਰਿਹਾ ਵਾ।
ਹੂੰ punjab ਅੰਦਰ ਕਿੰਨੇ ਜਿਹੜੇ ਤੁਸੀਂ ਉਮੀਦਵਾਰ ਨੇ O B C ਜਿਹੜੇ ਉਤਾਰੇ ਗਏ ਤੇ?
ਦੇਖੋ, ਉਹ ਤੇ ਅਸੀਂ ਬਹਿ ਕੇ ਸਾਰਾ ਪਾਰਟੀ ਦੇ ਨਾਲ ਕਰਾਂਗੇ। ਹੁਣ ਇਹ ਨਹੀਂ ਵੀ ਉਹ ਉਤਾਰ ਦੇਣਾ ਉੱਥੇ ਇਦਾਂ ਹੀ ਜਿਹਨੂੰ ਕੋਈ ਪਤਾ ਹੀ ਨਹੀਂ, ਘੱਟੋ ਘੱਟ ਕੰਮ ਤੇ ਪਤਾ ਹੋਣਾ ਚਾਹੀਦਾ ਨਾ ਅਗਾੜੀ, ਜਿਹੜੇ ਲੋਕਾਂ ਦੇ ਵਿੱਚ ਗਏ ਨੇ, ਵਿਚਰੇ ਨੇ, ਕੰਮ ਕੀਤੇ ਨੇ।
ਹੂੰ ਤੁਸੀਂ ਲੋਕਾਂ 'ਚ ਵਿਚਰਦੇ ਨਹੀਂ, ਤੁਸੀਂ ਕੰਮ ਨਹੀਂ ਕਰਦੇ, ਤੁਹਾਨੂੰ ਰਾਜਨੀਤੀ ਦੀ ਸਮਝ ਨਹੀਂ ਹੈ।
ਬਿਲਕੁਲ ਅਸੀਂ ਬਿਲਕੁਲ ਸਮਝ ਆ ਸਾਨੂੰ। ਹੁਣ ਅਗਾੜੀ ਜਿਹੜੇ ਨਾਲ ਸਾਰੇ ਥੋੜ੍ਹੀ ਇੱਕੋ ਜਿਹੇ ਹੁੰਦੇ ਆ, ਸਾਨੂੰ ਸਮਝ ਆ ਤੇ ਦੂਜਿਆਂ ਦਾ ਇੱਕੋ ਜਿਹਾ ਥੋੜ੍ਹੀ ਸਾਰਿਆਂ ਨੂੰ ਗੱਲ ਕਰਾਂਗੇ ਅਸੀਂ।
ਹੂੰ
ਜਿਹੜੇ ਬੰਦੇ ਕੰਮ ਕਰ ਰਹੇ ਅੱਜ, ਲੜਾਈ ਲੜ ਰਹੇ ਆ, ਤੇ ਉਹਨਾਂ ਨੂੰ ਹੀ ਅਗਾੜੀ ਆਉਣ ਦੇਣਾ ਚਾਹੀਦਾ ਵਾ। ਇਹ ਨਹੀਂ ਵੀ ਜਿਹੜੇ ਬੰਦਿਆਂ ਨੂੰ ਕੁਛ ਪਤਾ ਹੀ ਨਹੀਂ ਉਹ ਡੰਮੀਆਂ ਥੋੜ੍ਹੀ ਅਗਾੜੀ ਲੈ ਕੇ ਖੜੀਆਂ ਕਰਨੀਆਂ। ਕਾਂਗਰਸ ਪਾਰਟੀ ਨੇ ਹੀਰੇ ਤਰਾਸ਼ ਕੇ ਲਿਆਉਣੇ O B C ਦੇ ਵੀ, ਤੇ ਤੁਸੀਂ ਵੇਖਿਓ ਸਾਰੇ ਵਧੀਆ ਲਿਆਉਗੇ।
punjab ਅੰਦਰ ਤੇ ਤੁਹਾਡਾ ਨਾ, ਤੁਸੀਂ ਤਰਾਸ਼ਨੇ ਨਾ ਹੀਰੇ, ਤੁਸੀਂ punjab ਦੇ O B C Cell ਦੇ ਪ੍ਰਧਾਨ ਹੋ।
ਬਿਲਕੁਲ, ਸਾਡੇ ਤੁਸੀਂ ਡਿਪਾਰਟਮੈਂਟ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਦੇਖ ਲਓ, ਬਲਾਕ ਪ੍ਰਧਾਨ ਦੇਖ ਲਓ, ਅਸੀਂ ਬਹੁਤ ਵੱਡੀ ਲਿਸਟ ਆ ਔਰ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਵਾ ਤੇ ਅਸੀਂ ਕਰ ਰਹੇ ਹਾਂ। ਪਾਰਟੀ ਸਾਡੀ ਜਿੱਥੇ ਜ਼ਿੰਮੇਵਾਰੀ ਲਾਉਂਦੀ, ਅਸੀਂ ਬਿਨ ਸ਼ਰਤ ਉੱਥੇ ਹਾਜ਼ਰ ਹੋ ਜਾਂਦੇ ਹਾਂ। ਅਸੀਂ ਤੇ ਪਾਰਟੀ ਨੂੰ ਸਮਰਪਿਤ ਹਾਂ ਤੇ ਜਿੱਥੇ ਵੀ ਸਾਡੀ ਪਾਰਟੀ ਸਾਨੂੰ ਭੇਜੂਗੀ ਅਸੀਂ ਹਾਜ਼ਰ ਹਾਂ, ਤੇ ਜੋ ਸਾਡਾ ਮਾਣ ਸਤਿਕਾਰ ਬਣਦਾ ਵਾ, ਜਿਹੜਾ ਸਾਡਾ ਹੱਕ ਬਣਦਾ ਵਾ, ਉਹ ਅਸੀਂ ਲਵਾਂਗੇ। ਔਰ ਸ਼੍ਰੀ ਰਾਹੁਲ ਗਾਂਧੀ ਜੀ ਤੋਂ ਸਾਨੂੰ ਆਸ ਆ, ਹੋਰ ਤੇ ਅਸੀਂ ਕਿਸੇ ਤੋਂ ਕੋਈ ਆਸ ਕਰਦੇ ਨਹੀਂ, ਕਿਉਂਕਿ ਜਿਹੜੇ ਬੰਦੇ ਤੋਂ ਆਸ ਆ ਉਸ ਨੂੰ ਹੀ ਕਹਿਣਾ ਚਾਹੀਦਾ ਵਾ।
ਹੂੰ ਆਪਣਾ ਭਵਿੱਖ ਕਿੱਥੇ ਦੇਖਦੇ ਹੋ ਸਿਆਸਤ ਅੰਦਰ, punjab ਅੰਦਰ?
ਦੇਖੋ, ਮੈਂ ਤੇ ਉਸ ਗੁਰੂ ਦੀ ਨਗਰੀ ਤੋਂ ਹੈਗਾ ਵਾਂ, ਮੈਂ ਤੇ ਭਵਿੱਖ ਆਪਣਾ ਜਿਹੜਾ ਵਾ ਇੱਥੇ ਆਪਣੇ ਆਪ ਨੂੰ ਰਾਜਨੀਤਿਕ ਮੰਨਦਾ ਹੀ ਨਹੀਂ, ਤੇ ਅਸੀਂ ਤੇ ਗੁਰੂ ਦੇ ਬੱਚੇ ਆ ਤੇ ਉਹਦੇ ਅਗਾੜੀ ਹੱਥ ਜੋੜ ਕੇ ਕਹੀਦਾ ਸੱਚੇ ਪਾਤਸ਼ਾਹ ਸਾਨੂੰ ਸੇਵਾ ਦੇ, ਸਾਡੀ ਇੱਜ਼ਤ ਰੱਖ।
ਪਰ ਮਹੱਤਵਾਕਾਂਖਿਆ ਤਾਂ ਦਿਲ 'ਚ ਹੁੰਦੀ ਨਾ ਵੀ ਮੈਂ ਵੀ ਐਮ ਐਲ ਏ ਬਣਾ, ਕਿਉਂਕਿ ਇੰਨੀ ਮਿਹਨਤ ਤੁਸੀਂ ਕੀਤੀ ਐਮ ਪੀ ਵਾਸਤੇ ਤੇ ਘੱਟੋ ਘੱਟ ਐਮ ਐਲ ਏ ਤੇ ਟਿਕਟ ਤੇ ਮਿਲਣੀ ਚਾਹੀਦੀ ਹੈ ਨਾ।
ਦੇਖੋ, ਉਹ ਪਾਰਟੀ ਦਾ ਫੈਸਲਾ ਵਾ, ਕੋਈ ਸਾਡਾ ਜ਼ਬਰਦਸਤੀ ਨਹੀਂ ਵੀ ਜ਼ਰੂਰੀ ਅਸੀਂ ਐਮ ਐਲ ਏ ਬਣਨਾ ਵਾ।
ਪਰ ਤੁਸੀਂ ਡਿਮਾਂਡ ਕਰੋਗੇ ਸਤਾਈ ਵਿੱਚ ਵੀ ਮੈਨੂੰ ਵੀ ਟਿਕਟ ਦਿੱਤੀ ਜਾਵੇ?
ਉਹ ਦੇਖਾਂਗੇ ਜਦੋਂ ਕਿਤੇ ਆਵਾਜ਼ ਆਊਗੀ, ਜੇ ਕੋਈ ਅਗਾੜੀ ਹੋਊਗਾ ਤਾਂ ਫੇਰ ਹੀ ਦੇਣਗੇ, ਜੇ ਤਾਂ ਮੇਰਾ ਹੋਊਗਾ ਹੀ ਨਹੀਂ ਅਗਾੜੀ ਤਾਂ ਮੈਨੂੰ ਕਿੱਦਾਂ ਟਿਕਟ ਦੇ ਦੇਣਗੇ?
ਹੂੰ ਪਰ ਤੁਸੀਂ ਕਹਿੰਦੇ ਮੇਰਾ ਹੋਲਡ ਪੂਰਾ ਆ punjab ਦੇ, ਤੁਸੀਂ ਪ੍ਰਧਾਨ ਹੋ O B C Cell ਦੇ ਹੈਂ ਔਰ ਮਿਹਨਤ ਵੀ ਪੂਰੀ ਕਰਦੇ ਹੋ, ਤੇ ਮਿਹਨਤ ਦਾ ਫਲ ਕਿਸ ਤਰ੍ਹਾਂ ਮਿਲੇਗਾ?
ਬਿਲਕੁਲ ਮਿਲੂਗਾ ਭਾਜੀ। ਗੱਲ ਇਹ ਆ ਮਿਹਨਤ ਹਾਲੇ ਮੇਰੇ ਤੋਂ ਵੀ ਜ਼ਿਆਦਾ ਕਰਨ ਵਾਲੇ ਬਥੇਰੇ ਬੈਠੇ ਆ, ਮੈਂ ਕਰੂੰਗਾ, ਹੋਰ ਇਸ ਤੋਂ ਜ਼ਿਆਦਾ ਕਰੂੰਗਾ। ਜਿੱਥੇ ਮੇਰਾ ਬਣਦਾ ਹੋਊਗਾ ਹੱਕ ਉੱਥੇ ਮੈਨੂੰ ਮਿਲੂਗਾ। ਤੇ ਜੇਕਰ ਅਗਾੜੀ ਲੋਕਾਂ ਦੇ ਵਿੱਚ ਲੋਕ ਹੀ ਨਾ ਮੈਨੂੰ ਚਾਹਣ ਵਾਲੇ ਹੋਣਗੇ ਤੇ ਮੈਂ ਟਿਕਟ ਲੈ ਕੇ ਇਕੱਲੀ ਕੀ ਕਰੂੰਗਾ? ਹਰਾਉਣੀ ਥੋੜ੍ਹੀ ਆ। ਜੇ ਮੇਰੀ ਆਵਾਜ਼ ਹੋਊਗੀ ਤਾਂ ਪਾਰਟੀ ਮੇਰੀ ਮੈਨੂੰ ਟਿਕਟ ਦਊਗੀ। ਇੱਥੇ ਵੀ ਆਵਾਜ਼ ਸੀ ਤੇ ਟਿਕਟ ਦੇ ਦਿੱਤੀ ਉਹਨਾਂ ਨੇ। ਜੇ ਮੇਰੀ ਆਵਾਜ਼ ਹੋਊਗੀ ਤਾਂ ਮੈਂ ਲੈ ਲੂੰਗਾ ਮੇਰਾ।
ਪਰ ਦਿਲ ਦੀ ਇੱਛਾ ਤੇ ਹੋਏਗੀ ਕੋਈ ਨਾ ਕੋਈ ਵੀ ਅੱਗੋਂ ਕੀ ਕਰਨਾ ਹੈ ਜ਼ਿੰਦਗੀ ਵਿੱਚ। ਹਰ ਕੋਈ ਕਹਿੰਦਾ ਮੈਂ ਇਸ ਮੁਕਾਮ ਤੇ ਪਹੁੰਚਣਾ ਚਾਹੁੰਦਾ, ਤੁਸੀਂ ਕਿੱਥੇ ਮੁਕਾਮ ਤੇ ਪਹੁੰਚਣਾ ਚਾਹੁੰਦੇ?
ਬਿਲਕੁਲ ਬਿਲਕੁਲ, ਹਰ ਬੰਦੇ ਦੀ ਇੱਛਾ ਹੁੰਦੀ ਆ। ਮੇਰੀ ਇੱਛਾ ਇਹੀ ਆ ਵੀ ਮੈਂ ਆਪਣੇ ਲੋਕਾਂ ਦੀ ਸੇਵਾ ਕਰਨੀ ਆ।
ਕਿਸ ਤਰ੍ਹਾਂ ਸੇਵਾ ਕਰੋਗੇ?
ਮੈਂ ਜਿੱਦਾਂ ਕਰ ਰਿਹਾ ਤੁਹਾਡੇ ਸਾਹਮਣੇ, ਮੈਂ ਤੇ ਐਜ ਏ ਸਮਾਜ ਸੇਵੀ ਵੀ ਸੇਵਾ ਕਰ ਰਿਹਾ ਵਾਂ।
ਹੂੰ
ਮੇਰੀ ਤਾਂ ਸੋਚ ਜਿਹੜੀ ਹੈਗੀ ਆ ਉਹ ਇੱਕੋ ਨੂੰ ਮੈਂ ਫੋਕਸ ਕਰਦਾ।
ਪਰ ਸੇਵਾ ਦਾ ਦਾਇਰਾ ਵਧਾਉਣਾ ਹੋਵੇ ਤਾਂ ਤੁਹਾਨੂੰ ਸਿਆਸਤ ਵਿੱਚ ਵੱਡਾ ਚਿਹਰਾ ਬਣਨਾ ਪੈਣਾ।
ਬਣਾਂਗੇ, ਸਮਾਂ ਲੱਗੂਗਾ। ਜਿਸ ਵੇਲੇ ਮੇਰਾ ਸਮਾਂ ਆ ਗਿਆ ਉਦੋਂ ਕਿਸੇ ਨੇ ਰੋਕਣਾ ਨਹੀਂ, ਕਿਉਂਕਿ ਜਦੋਂ ਮੇਰਾ ਸਮਾਂ ਆ ਗਿਆ ਨਾ ਉਦੋਂ ਮੈਨੂੰ ਆਪਣੇ ਆਪ ਹੀ ਪਰਮਾਤਮਾ ਨੇ ਲੈ ਆਉਣਾ, ਤੁਸੀਂ ਸਾਰਿਆਂ ਨੇ ਲੈ ਆਉਣਾ, ਤੁਹਾਡੇ ਸੰਯੋਗ ਨਾਲ ਹੀ ਆਉਣਾ। ਕਦੀ ਉਸ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ।
ਹੂੰ
ਅਸੀਂ ਤੇ ਉਹਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਹਾਂ। ਜਿਹੜੀ ਨਗਰੀ 'ਚ ਰਹਿੰਦੇ ਹਾਂ ਉਹਦੇ ਹੁਕਮ ਤੋਂ ਬਿਨਾਂ ਕੁਛ ਨਹੀਂ ਹੁੰਦਾ। ਮੈਂ ਤੇ ਉਹਦੇ ਹੁਕਮ ਅੰਦਰ ਚੱਲਣ ਵਾਲਾ ਬੰਦਾ।
ਕੋਈ ਖਾਸ ਰਣਨੀਤੀ ਅਪਣਾਈ ਸੀਗੀ ਐਸ ਕੀ O B C ਵਰਗ ਨੂੰ ਆਪਣੇ ਨਾਲ ਜੋੜਨ ਵਾਸਤੇ, ਕਾਂਗਰਸ ਨਾਲ ਜੋੜਨ ਵਾਸਤੇ?
ਦੇਖੋ, ਸਾਡੇ ਲੋਕਾਂ ਨੂੰ ਤੇ ਇਹੀ ਬੇਨਤੀ ਸੀ ਸਾਡੀ ਵੀ ਜਿਹੜਾ ਆਪਣਾ ਹੱਕ ਆ ਜੇਕਰ ਲੈਣਾ ਤੇ ਅਸੀਂ ਇਕਜੁੱਟ ਹੋਈਏ। ਅੱਜ ਲੜਾਈ ਅਸੀਂ ਸਾਰੇ ਰਲ ਮਿਲ ਕੇ ਸੰਵਿਧਾਨ ਦੀ ਲੜ ਰਹੇ ਸੀ। ਸਾਡਾ ਦੇਸ਼ ਆ ਤੇ ਅਸੀਂ ਆ। ਇਸ ਦੇਸ਼ ਦੇ ਲਈ ਬਹੁਤ ਕੁਰਬਾਨੀਆਂ ਹੋਈਆਂ ਵਾ। ਅੱਜ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨਾਲ ਧੱਕੇ ਹੋਣ ਡੈ ਪਏ, ਧਰਮ ਦੇ ਨਾਮ ਤੇ ਰਾਜਨੀਤੀ ਹੋਣ ਡੈ ਪਈ। ਅੱਜ ਸਾਨੂੰ ਸਾਰਿਆਂ ਨੂੰ ਰਾਜਨੀਤੀ ਤੋਂ ਉੱਠ ਕੇ ਇੱਕ ਹੋਣ ਦੀ ਲੋੜ ਸੀ ਤੇ ਉਹ ਕਾਂਗਰਸ ਪਾਰਟੀ ਉਸ ਵਿੱਚ ਕਾਮਯਾਬ ਹੋਈ ਆ। ਅਸੀਂ ਸਾਰਿਆਂ ਨੇ ਰਲ ਕੇ ਆਪਣੀ ਸੰਵਿਧਾਨ ਦੀ ਲੜਾਈ ਲੜੀ। ਇਹਦੇ ਲਈ ਮੈਂ ਮਤਲਬ ਪ੍ਰਾਊਡ ਫੀਲ ਕਰਦਾ ਕਿ ਅਸੀਂ ਜਿਹੜਾ ਸੰਵਿਧਾਨ ਦੀ ਲੜਾਈ ਲੜੀ ਆ।
ਕਿ ਅਗਲਾ ਨਿਸ਼ਾਨਾ ਰਹੇਗਾ punjab ਅੰਦਰ ਸਤਾਈ ਫੀਸਦੀ ਕੋਟਾ ਜਿਹੜਾ ਕਿ ਮੁਹੱਈਆ ਕਰਵਾਉਣਾ O B C ਨੂੰ?
ਬਿਲਕੁਲ ਜੀ, ਕੋਟਾ ਵੀ ਲਾਗੂ ਕਰਵਾਵਾਂਗੇ ਔਰ punjab ਵਿੱਚ ਸਰਕਾਰ ਵੀ ਬਣਾਵਾਂਗੇ ਔਰ punjab ਨੂੰ ਫਿਰ ਤਰੱਕੀ ਦੇ ਰਾਹ 'ਤੇ ਲੈ ਕੇ ਜਾਵਾਂਗੇ।
ਇਹਨੇ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜਿਹੜੇ ਕਿ ਆਖਰੇ ਨੇ ਵੀ ਇਸ ਵਾਰ ਜਿਹੜੇ ਕਿ ਲੋਕ ਸਭਾ ਇਲੈਕਸ਼ਨਸ ਹੋਏ ਨੇ, ਉਸ ਵਿੱਚ O B C cell ਦੀ ਕਾਫੀ ਜਿਹੜੀ ਕਿ ਮਹੱਤਵਪੂਰਨ ਭੂਮਿਕਾ ਰਹੀ ਹੈ, ਪਰ ਇੱਕ ਵੱਡੀ ਜਿਹੜੀ ਕਿ O B C ਔਰ B C cell ਨੂੰ ਦਿੱਕਤ ਆ ਰਹੀ ਹੈ, ਲੋਕਾਂ ਨੂੰ ਦਿੱਕਤ ਆ ਰਹੀ ਹੈ ਕਿ ਇੱਥੇ punjab ਅੰਦਰ ਉਹਨਾਂ ਦਾ ਸਤਾਈ ਫੀਸਦੀ ਕੋਟਾ ਜਿਹੜਾ ਕਿ ਉਹ ਰਾਖਵਾਂ ਨਹੀਂ ਹੈ। ਬਾਕੀ ਦੇਸ਼ ਦੀ ਗੱਲ ਕਰ ਲਈਏ ਤਾਂ ਉੱਥੇ ਸਤਾਈ ਫੀਸਦੀ ਕੋਟਾ ਰਾਖਵਾਂ, ਪਰ ਵੱਡਾ ਜਿਹੜਾ ਕਿ ਰਾਜ ਕੀਤਾ ਦੇਸ਼ ਅੰਦਰ ਤੇ ਨਾਲ punjab ਅੰਦਰ ਕਾਂਗਰਸ ਨੇ, ਪਰ ਕਾਂਗਰਸ ਨੇ ਉਹਨਾਂ ਦੀ ਸਾਰ ਨਹੀਂ ਲਈ। ਪਰ ਜਦੋਂ ਇਲੈਕਸ਼ਨਸ ਆਉਂਦੀਆਂ ਨੇ ਉਦੋਂ ਜ਼ਰੂਰ ਯਾਦ ਕੀਤਾ ਜਾਂਦਾ O B C B C cell ਨੂੰ। ਤਾਂ ਆਸ ਇਹੀ ਕਰਦੇ ਹਾਂ ਬਈ ਜਿਹੜਾ ਵੀ ਇਹਨਾਂ ਦਾ ਬਣਦਾ ਹੱਕ ਹੈ, ਜਿਹੜਾ ਇਹਨਾਂ ਦਾ ਕੋਟਾ ਹੈ, ਉਹ ਇਹਨਾਂ ਨੂੰ ਜ਼ਰੂਰ ਮੁਹੱਈਆ ਕਰਵਾਇਆ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।